ਆਸਟ੍ਰੇਲੀਆ ਦੇ ਵੱਲ ਤੇ ਜਾਣਾਂਗੇ ਕਿ ਆਖਿਰਕਾਰ ਗੁਰੂ ਘਰਾਂ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਆਉਣ ਵਾਲੇ ਦਿਨਾਂ ਦੇ ਵਿੱਚ ਕਰਵਾਏ ਜਾ ਰਹੇ ਨੇ। ਜੀ ਕਰਨੈਲ ਸਿੰਘ।
ਸਿਡਨੀ ਆਸਟ੍ਰੇਲੀਆ, ਗਲੈਨਵੁੱਡ ਗੁਰਦੁਆਰਾ ਸਿਡਨੀ ਵਿਖੇ ਚੱਲ ਰਿਹਾ ਆ, ਜਿਹਦੇ ਵਿੱਚ ਕਿ ਗੁਰੂ ਨਾਨਕ ਗੁਰਦੁਆਰਾ ਕਿਸਿੰਗ ਪੁਆਇੰਟ ਰੋਡ ਤੇ ਵੀ ਕੱਲ 13 ਤੇ 14 ਨੂੰ ਸਵੇਰੇ ਤੇ ਸ਼ਾਮ ਦੇ ਦੌਰਾਨ ਸਪੈਸ਼ਲ ਚੱਲ ਰਹੇ ਆ।
ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਸੰਬੰਧੀ ਵੀ ਖਬਰ ਹੈ ਜਿਹੜੀ ਅੱਜ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਹੈ।
ਬਈ 30 ਸਾਲਾਂ ਤੋਂ ਸਾਨੂੰ ਇਹ ਮਾਣ ਆ ਆਸਟ੍ਰੇਲੀਅਨਾਂ ਨੂੰ ਕਿ ਸਾਡੇ ਬਹੁਤ ਹੀ ਬਹੁਤ ਪ੍ਰਮੁੱਖ ਸ਼ਖਸੀਅਤ ਕਹਿ ਲਓ, ਪਰਉਪਕਾਰੀ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਮੈਲਬਨ ਵਾਲੇ, ਉਹ 30 ਸਾਲਾਂ ਤੋਂ ਕਰ ਰਹੇ ਆ। ਅੱਜ ਸਾਰਿਆਂ ਨੂੰ ਵਧਾਈਆਂ।
ਤੇ ਹੁਣ ਜੇ ਗੱਲ ਕੀਤੀ ਜਾਵੇ ਕਿ ਰਾਜਨੀਤਿਕ ਖੇਤਰ ਦੇ ਵਿੱਚ ਵੀ ਸਾਡੇ ਪੰਜਾਬੀ ਮੱਲਾਂ ਮਾਰ ਰਹੇ ਨੇ, ਤਾਂ ਆਸਟ੍ਰੇਲੀਆ ਦੇ ਵਿੱਚ ਵੀ ਰਾਜਨੀਤੀ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਮੱਲਾਂ ਮਾਰ ਰਹੇ ਨੇ ਤੇ ਟਿਕਟਾਂ ਤੇ ਟਿਕਟਾਂ ਸਾਰੇ ਪੰਜਾਬੀਆਂ ਨੂੰ ਮਿਲਦੀਆਂ ਜਾ ਰਹੀਆਂ ਨੇ ਤੇ ਸੰਸਦ ਮੈਂਬਰ ਤੱਕ ਬਣਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਹੁਣ ਜਿਹੜੀ ਨਵੀਂ ਖਬਰ ਹੈ ਉਹ ਤੁਸੀਂ ਕਿਹੜੀ ਲੈ ਕੇ ਆਏ ਹੋ?
ਬਿਲਕੁਲ ਜੀ ਬਿਲਕੁਲ, ਸਰਦਾਰ ਰਣਜੀਤ ਸਿੰਘ ਨੇ ਕਾਫੀ ਸੇਵਾ ਕਰਦੇ ਆ ਗੁਰੂ ਘਰਾਂ 'ਚ ਵੀ, ਸੰਗਤਾਂ ਲਈ ਵੀ, ਹੋਰ ਕਿਤੇ। Candidate for the Mount Atkinson ward in the Melton City Council Melbourne election 2024।
ਤੇ ਹੁਣ ਆਪਾਂ ਕਰਾਂਗੇ ਅਗਲੀ ਖਬਰ ਦਾ ਜ਼ਿਕਰ, ਜਿਸ ਦਾ ਹੁੰਦਾ ਹੈ ਹਮੇਸ਼ਾ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਰਲਵੀਂ ਮਿਲਵੀਂ ਆ, ਕੁਛ ਇੱਕ ਤਾਂ ਤੁਹਾਨੂੰ ਚੰਗੀਆਂ ਨਹੀਂ ਲੱਗਣੀਆਂ, ਪਰ ਜੋ ਆਸਟ੍ਰੇਲੀਅਨ ਗਵਰਨਮੈਂਟਾਂ ਇਹ ਕਰਦੀਆਂ ਪਈਆਂ, ਉਹ ਸਾਡੇ ਹੀ ਕੀਤਿਆਂ ਦੇ ਨਤੀਜੇ ਹੁੰਦੇ ਆ, ਜਾਂ ਸਾਡੇ ਨਹੀਂ ਮਤਲਬ ਜਿੱਦਾਂ ਬਾਹਰਲੇ ਸਾਰੇ ਮਾਈਗ੍ਰੈਂਟਸ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟਰੇਲੀਆ ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੇ ਇਕੱਠੇ ਕੀ ਕੀ ਕੁਝ ਚੱਲ ਰਿਹਾ ਖਾਸ ਆਸਟ੍ਰੇਲੀਆ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਰਨੈਲ ਸਿੰਘ ਜੀ, ਅਕਸਰ ਆਪਾਂ ਜਿਹੜੀ ਸ਼ੁਰੂਆਤ ਕਰਦੇ ਹੁੰਦੇ ਹਾਂ ਉਹ ਵੈਦਰ ਤੋਂ ਕਰਦੇ ਹੁੰਦੇ ਹਾਂ, ਤਾਂ ਕਿਸ ਹਿਸਾਬ ਦਾ ਚੱਲ ਰਿਹਾ ਹੈ ਆਸਟ੍ਰੇਲੀਆ ਦਾ ਵੈਦਰ?
ਠੰਡ ਪੂਰੇ ਜ਼ੋਰਾਂ ਤੇ ਜੀ, ਹੁਣ ਐਤਕੀ ਥੋੜੀ ਅਰਲੀ ਅਲਾਈਸ ਦੇ ਵਿੱਚ ਤੇ ਇੱਧਰ ਸਾਰੇ ਪਾਸੇ ਵਿਕਟੋਰੀਆ ਦੇ ਪਾਸੇ ਤੇ ਤਸਮਾਨੀਆ 'ਚ ਬਰਫ਼ ਵੀ ਪੈਣ ਦੀ ਸੰਭਾਵਨਾ ਥੋੜ੍ਹੀ ਥੋੜ੍ਹੀ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਪੰਜਾਬ ਦੀ, ਭਾਰਤ ਦੀ ਗੱਲ ਕਰੀਏ ਤਾਂ ਇੱਥੇ ਤਾਂ ਗਰਮੀ ਅੱਤ ਦੀ ਪੈ ਰਹੀ ਹੈ, ਕਿਤੇ ਕਿਤੇ ਠੰਡੀਆਂ ਹਵਾਵਾਂ ਜ਼ਰੂਰ ਚੱਲਦੀਆਂ ਨਜ਼ਰ ਆਉਂਦੀਆਂ ਨੇ, ਤਾਂ ਕਿਤੇ ਕਿਤੇ ਉਹਨਾਂ ਨੂੰ ਅਨੁਭਵ ਵੀ ਕਰ ਲਈਦਾ ਵੀ ਹਾਂ ਕਿਤੇ ਮੀਂਹ ਪਿਆ ਹੋਣਾ, ਕਿਉਂਕਿ ਸਿੱਲੀ ਸਿੱਲੀ ਹਵਾ ਜ਼ਰੂਰ ਆ ਰਹੀ ਹੈ। ਪਰ ਜੇ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਗਰਮੀ ਦਾ ਕਹਿਰ ਬਹੁਤ ਜ਼ਿਆਦਾ ਹੈ, ਅੰਤਾਂ ਦੀ ਗਰਮੀ ਪੈ ਰਹੀ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਘਰਾਂ ਚੋਂ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਤੇ ਹੁਣ ਆਪਾਂ ਫਿਰ ਤੋਂ ਰੁਖ ਕਰਾਂਗੇ ਆਸਟ੍ਰੇਲੀਆ ਦੇ ਵੱਲ ਤੇ ਜਾਣਾਂਗੇ ਕਿ ਆਖਿਰਕਾਰ ਗੁਰੂ ਘਰਾਂ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਆਉਣ ਵਾਲੇ ਦਿਨਾਂ ਦੇ ਵਿੱਚ ਕਰਵਾਏ ਜਾ ਰਹੇ ਨੇ। ਜੀ ਕਰਨੈਲ ਸਿੰਘ ਜੀ।
ਬਿਲਕੁਲ ਨਵਦੀਪ, ਸਕੂਲ ਹੌਲੀਡੇ ਹੁੰਦੀਆਂ ਆ ਤੇ ਉਹਨਾਂ ਦੇ ਵਿੱਚ ਫਿਰ ਜਿੱਦਾਂ 10 ਜੁਲਾਈ ਤੋਂ 14 ਤੱਕ ਤਾਂ ਸਾਧ ਸੰਗਤ ਸਮਾਗਮ ਜੁਲਾਈ ਦੇ ਸਿਡਨੀ ਆਸਟ੍ਰੇਲੀਆ ਗਲੈਨਵੁੱਡ ਗੁਰਦੁਆਰਾ ਸਿਡਨੀ ਵਿਖੇ ਚੱਲ ਰਿਹਾ ਆ, ਜਿਹਦੇ ਵਿੱਚ ਕਿ ਗੁਰੂ ਨਾਨਕ ਗੁਰਦੁਆਰਾ ਕਿਸਿੰਗ ਪੁਆਇੰਟ ਰੋਡ ਤੇ ਵੀ ਕੱਲ੍ਹ 13 ਤੇ 14 ਨੂੰ ਸਵੇਰੇ ਤੇ ਸ਼ਾਮ ਦੇ ਦੌਰਾਨ ਸਪੈਸ਼ਲ ਚੱਲ ਰਹੇ ਆ। ਤੇ ਸੰਗਤ ਨੂੰ ਬੇਨਤੀ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ। ਇਹ ਹੈਗਾ ਜੀ ਸਵੇਰੇ ਦਾ ਪ੍ਰੋਗਰਾਮ 13 ਨੂੰ 5 ਵਜੇ ਤੋਂ 7 ਵਜੇ ਤੱਕ ਹੁੰਦਾ ਨਿਤਨੇਮ। ਇਸ ਤਰ੍ਹਾਂ ਹੀ ਬਾਕੀ ਤੁਸੀਂ ਫੋਲੋ ਕਰ ਸਕਦੇ ਆ। ਵਧੇਰੇ ਜਾਣਕਾਰੀ ਲਈ 0416 383 489 ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਤੁਸੀਂ ਦੇਖ ਰਹੇ ਹੋ ਸੰਗਤਾਂ ਕੀਰਤਨ ਦਾ ਆਨੰਦ ਮਾਣਦੀਆਂ, ਬੀਬੀਆਂ ਵੀ ਕੀਰਤਨ ਕਰ ਰਹੀਆਂ ਇੱਥੇ ਦੀਆਂ, ਬਹੁਤ ਤਕੜੀਆਂ ਤਕੜੀਆਂ ਜੌਬਸ ਤੇ ਵੀ, ਪਲੱਸ ਨਾਲ ਉਹਨਾਂ ਨੇ ਆਪਣੀ ਗੁਰੂ ਦੀ ਮਰਯਾਦਾ ਜਾਂ ਗੁਰੂ ਦਾ ਜਸ ਗਾਇਨ ਕਰਨ ਲਈ ਹਮੇਸ਼ਾ ਇਕੱਠੇ ਹੋ ਕੇ ਸਾਲਾਨਾ ਛੁੱਟੀਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ। ਇਦਾਂ ਹੀ ਬੱਚਿਆਂ ਦੇ ਕੈਂਪ ਲੱਗੇ ਹੋਏ ਬਾਬਾ ਦੀਪ ਸਿੰਘ ਗੁਰਦੁਆਰਾ ਬ੍ਰਿਸਬਨ ਵੀ ਅਖੰਡ ਕੀਰਤਨ ਜਥੇ ਵਾਲਿਆਂ ਦੇ ਸਮਾਗਮ ਜਿਹੜੇ ਸਾਲਾਨਾ ਹੁੰਦੇ ਚੱਲਦੇ ਪਏ ਆ। ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ ਬਾਅਦ।
ਜੀ ਜੀ, ਤੇ ਨਾਲ ਹੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਸੰਬੰਧੀ ਵੀ ਖਬਰ ਹੈ ਜਿਹੜੀ ਅੱਜ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਹੈ।
ਬਿਲਕੁਲ, ਇਹ ਬਹੁਤ ਹੀ ਸਾਡੇ ਲਈ ਅਧਿਆਤਮਿਕ ਖੁਸ਼ੀ ਤੇ ਸਾਰੇ ਤਰ੍ਹਾਂ ਦੀ ਬਹੁਪੱਖੀ ਖੁਸ਼ੀਆਂ ਦੀ ਗੱਲ ਆ ਬਈ 30 ਸਾਲਾਂ ਤੋਂ ਸਾਨੂੰ ਇਹ ਮਾਣ ਆ ਆਸਟ੍ਰੇਲੀਅਨਾਂ ਨੂੰ ਕਿ ਸਾਡੇ ਬਹੁਤ ਹੀ ਬਹੁਤ ਪ੍ਰਮੁੱਖ ਸ਼ਖਸੀਅਤ ਕਹਿ ਲਓ, ਪਰਉਪਕਾਰੀ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਮੈਲਬਰਨ ਵਾਲੇ, ਜੋ ਕਿ ਦੁਨੀਆ ਤੇ ਸਾਰੀ ਹੀ ਦੁਨੀਆ ਉਹਨਾਂ ਨੂੰ ਜਾਣਦੀ ਤਕਰੀਬਨ। ਉਹਨਾਂ ਨੇ ਬੈਂਕਾਕ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਕਾਇਦਾ ਮਰਯਾਦਾ ਅਨੁਸਾਰ ਸ਼੍ਰੋਮਣੀ ਕਮੇਟੀ ਤੋਂ, ਹਰਿਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਲੈ ਕੇ ਇੱਕ ਬੱਸ ਦੇ ਰੂਪ ਵਿੱਚ ਪੂਰੇ ਮਰਯਾਦਾ ਨਾਲ ਰੱਖ ਕੇ, ਰੱਖ ਰਖਾ ਪੂਰਾ ਰੱਖ ਕੇ, ਸੰਭਾਲ ਰੱਖ ਕੇ, ਸੇਵਾ ਤੇ ਸਤਿਕਾਰ ਪੰਜ ਸਿੰਘਾਂ ਸਮੇਤ ਉਹ 30 ਸਾਲਾਂ ਤੋਂ ਕਰ ਰਹੇ ਆ। ਅੱਜ ਸਾਰਿਆਂ ਨੂੰ ਵਧਾਈਆਂ, ਕਿਉਂਕਿ 30 ਸਾਲ 12 ਜੁਲਾਈ ਨੂੰ ਹੋਏ। ਜਿੱਦਾਂ ਸਰਦਾਰ ਜਤਿੰਦਰ ਸਿੰਘ ਜੀ ਉਹਨਾਂ ਨੇ ਉੱਪਲ ਸਾਹਿਬ ਨੇ ਦੱਸਿਆ ਵੀ ਕੱਲ੍ਹ ਉਹਨਾਂ ਨੂੰ ਇਹ ਪ੍ਰੋਗਰਾਮ ਚੱਲਦਿਆਂ ਨੂੰ, ਇਹ ਸੇਵਾ ਕਰਦਿਆਂ ਨੂੰ 30 ਸਾਲ ਹੋ ਗਏ ਆ। ਔਰ ਇਦਾਂ ਹੀ ਬੈਂਕਾਕ ਦੇ ਵਿੱਚ ਵੀ ਉਹੀ ਸੇਵਾ ਕਰਦੇ ਆ, ਤੇ ਮਲੇਸ਼ੀਆ ਹੋ ਗਿਆ, ਕੈਨੇਡਾ ਤੇ ਹੋਰ ਸਾਰੀ ਦੁਨੀਆ ਦੇ ਉੱਤੇ ਹੀ ਇਹ ਸੇਵਾ ਗੁਰੂ ਦੀ ਅਪਾਰ ਬਖਸ਼ਿਸ਼ ਦੇ ਨਾਲ ਇਹੋ ਜਿਹੇ ਪਰਵਰਦਿਗਾਰ ਮਹਾਰਾਜ ਵੱਲੋਂ ਆਪਣੇ ਪਰਉਪਕਾਰੀ ਸਿੰਘ ਦੇ ਜੇ ਤੇ ਅਪਾਰ ਕਿਰਪਾ, ਅਰਦਾਸ ਕਰਦੇ ਏਦਾਂ ਹੀ ਕਿਰਪਾ ਰਵੇ। ਇਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਵੀਡੀਓ ਵੀ ਕਿੱਦਾਂ ਹਰ ਸਵਾਰੀ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਜਿੱਥੇ ਵੀ ਲੋੜ ਹੁੰਦੀ ਆ ਉਹਨਾਂ ਨੂੰ ਫਿਰ ਉਪਲਬਧ ਕਰਵਾਏ ਜਾਂਦੇ ਆ ਤੇ ਲਿਆ ਕੇ ਪੂਰੀ ਮਰਯਾਦਾ ਰੱਖੀ ਜਾਂਦੀ ਆ। ਸੋ ਅਸੀਂ ਨਾਲ ਹੀ ਉਹਨਾਂ ਵੱਲੋਂ ਇਹ ਬੇਨਤੀ ਸੀ ਕਿ ਜਿਨ੍ਹਾਂ ਜਿਨ੍ਹਾਂ ਨੂੰ ਵੀ ਚਾਹੀਦੇ ਹੋਣ, ਜੋ ਕਿ ਪੂਰੀ ਪੋਜੈਸ਼ਨ ਤੇ ਪੂਰੀ ਮਰਯਾਦਾ ਰੱਖ ਸਕਦੇ ਹੋਣ, ਸਤਿਕਾਰ ਕਰ ਸਕਦੇ ਹੋਣ, ਉਹ ਗੁਰੂ ਘਰ ਵੀ ਕੋਈ ਸੰਸਥਾਵਾਂ ਜਾਂ ਗੁਰੂ ਘਰਾਂ 'ਚ ਵੀ ਜਿੰਨਾ ਹੀ ਸਤਿਕਾਰ ਕਰਦੇ ਜਾਂ ਆਨੰਦ ਲੈ ਸਕਦੇ ਹਾਂ, ਆਪਣਾ ਜੀਵਨ ਸਫਲ ਕਰ ਸਕਦੇ ਹਾਂ ਜਾਂ ਕਰਵਾ ਸਕਦੇ ਹਾਂ ਬਾਕੀਆਂ ਦਾ, ਖਾਸ ਕਰਕੇ ਅੱਜ ਕੱਲ੍ਹ ਦੇ ਅਜੋਕੇ ਯੁੱਗ 'ਚ, ਅਜੋਕੇ ਵਾਤਾਵਰਨ 'ਚ ਬਹੁਤ ਹੀ ਲੋੜ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੋਥੀ ਪਰਮੇਸ਼ਰ ਕਾ ਥਾਨ ਕਹਿ ਕੇ ਸਤਿਕਾਰ ਦਿੱਤਾ ਸੀ, ਸੰਤਾਂ ਕੇ ਕਾਰਜ ਆਪ ਖਲੋਇਆ ਦਾ ਵਾਕ ਆਇਆ ਸੀ। ਉਸ ਹੀ ਮਹਾਨਤਾ ਨੂੰ, ਉਹੀ ਸਤਿਕਾਰ ਬਹਾਲੀ ਨੂੰ ਅਸੀਂ ਚਾਹੁੰਦੇ ਹਾਂ। ਉਹਨਾਂ ਨੂੰ ਵੀ ਇਹ ਸੁਨੇਹਾ ਸੀਗਾ ਕਿ ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਕੋਈ ਵੀ ਇੱਦਾਂ ਦੀ ਸੇਵਾ ਕਰਨੀ ਹੋਵੇ ਜਾਂ ਨਵੇਂ ਗੁਰੂ ਘਰ ਬਣਦੇ ਆ, ਤਾਂ ਉਹ ਪ੍ਰੋਪਰ ਤਰੀਕੇ ਦੇ ਨਾਲ ਆਪਣੇ ਉਹਨਾਂ ਨੂੰ ਬੇਨਤੀ ਕਰਕੇ, ਸਰ ਰਵੀ ਸਿੰਘ ਹੋਣੀ ਮੈਲਬਰਨ ਤੋਂ ਨੇ, ਹੋਰ ਵੀ ਸੱਜਣ ਨੇ, ਸਰ ਉੱਪਲ ਜੀ, ਸਰ ਹਰਪ੍ਰੀਤ ਸਿੰਘ ਜੀ, ਆਫੀਸਰ ਗੁਰੂ ਵਾਲਿਆਂ ਨਾਲ ਕੰਟੈਕਟ ਕਰਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆ ਸਕਦੇ ਆ। ਤੇ ਪੂਰੀ ਮਰਜ਼ਾਦਾ ਨਾਲ ਛੱਡ ਕੇ ਵੀ ਜਾਂਦੇ ਆ। ਬਹੁਤ ਸਾਰੇ ਸਿੰਘ ਇਕੱਠੇ ਹੋ ਕੇ ਸੰਗਤਾਂ ਤੇ ਕੀਰਤਨ ਕਰਦੇ ਆ। ਜਿੱਦਾਂ ਜਿੱਦਾਂ ਮਰਜ਼ਾਦਾ ਅਕਾਲ ਤਖਤ ਤੋਂ ਚੱਲਦੀ ਹੈ, ਉਹ ਤੋੜ ਨਿਭਾਉਣੀ, ਕੁੱਲ ਦੁਨੀਆ ਤੇ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਪਹੁੰਚਾਉਣ ਵਾਸਤੇ ਇਹ ਇੱਕ ਬਹੁਤ ਹੀ ਨਿਵੇਕਲਾ ਤੇ ਗੁਰੂ ਮਹਾਰਾਜ ਨੂੰ ਵਧੀਆ ਉਪਰਾਲਾ ਸਾਡੇ ਆਸਟ੍ਰੇਲੀਆ ਨਾਲੋਂ ਸਾਰਿਆਂ ਸੰਗਤਾਂ ਨੂੰ ਤੇ ਸਾਰੀ ਦੁਨੀਆ ਤੇ ਵੀ ਇਹ ਮਾਣ ਆ। ਔਰ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਸਾਹਿਬ ਜੀ ਨੂੰ। ਤੇ ਉਹਨਾਂ ਨੇ ਤਾਂ ਮੈਨੂੰ ਇਹ ਕਿਹਾ ਸੀ ਕਿ ਬਿਲਕੁਲ ਐਦਾਂ ਦੀ ਕੋਈ ਗੱਲ ਕਰਨੀ ਨਹੀਂ, ਪਰ ਫੇਰ ਵੀ ਜਿੱਥੇ ਗੁਰੂ ਸਾਹਿਬ ਦੀ ਪੂਰੀ ਕਿਰਪਾ ਜਿਹਨੂੰ ਜਿਹਨੂੰ ਬਖਸ਼ੀ ਆ, ਬਖਸ਼ਿਸ਼ ਹੁੰਦੀ ਹੈ, ਤੇ ਉਹ ਸਾਡਾ ਫਰਜ਼ ਬਣਦਾ ਕਿ ਸਾਰਿਆਂ ਦਾ ਰਲ ਮਿਲ ਕੇ ਸੰਗਤੀ ਰੂਪ ਦੇ ਵਿੱਚ ਐਦਾਂ ਹੀ ਨਿਭਾਈ ਜਾਵੇ।
ਜੀ ਬਿਲਕੁਲ, ਇਸ ਦੇ ਨਾਲ ਕਰਾਂਗੇ ਅਗਲੀ ਗੱਲ ਕਿ ਬੜਾ ਫਖਰ ਮਹਿਸੂਸ ਹੁੰਦਾ ਹੈ, ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਪੰਜਾਬੀ ਹਾਂ। ਸਰਕਾਰਾਂ ਭਾਵੇਂ ਕੁਝ ਵੀ ਕਹਿਣ, ਪੰਜਾਬ ਦੀਆਂ ਸਰਕਾਰਾਂ, ਭਾਰਤੀ ਸਰਕਾਰਾਂ ਜਿੱਦਾਂ ਦੇ ਮਰਜ਼ੀ ਇਲਜ਼ਾਮ ਲਗਾਏ ਜਾਣ, ਪਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬੀ ਹਾਂ। ਸਿੱਖ ਕੌਮ ਉਹ ਕੌਮ ਜੋ ਪੂਰੀ ਦੁਨੀਆ ਭਰ ਦੇ ਵਿੱਚ ਆਪਣੇ ਝੰਡੇ ਬੁਲੰਦ ਕਰਦੀ ਹੋਈ ਨਿਵੇਕਲੀ ਕੌਮ ਮੰਨੀ ਜਾਂਦੀ ਹੈ, ਕਿਉਂਕਿ ਕਿਤੇ ਵੀ ਭੀੜ ਪਵੇ ਤਾਂ ਹਰ ਇੱਕ ਦੀ ਮਦਦ ਦੇ ਲਈ ਉਹ ਪਹੁੰਚਦੀ ਹੈ। ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਜੇ ਕੁਝ ਨਹੀਂ ਬਣਿਆ, ਸਰਕਾਰਾਂ ਨੇ ਪੰਜਾਬੀਆਂ ਦੀ ਨਾ ਸੋਚੀ, ਤਾਂ ਪੰਜਾਬੀਆਂ ਨੇ ਉੱਥੇ ਹਾਰ ਨਹੀਂ ਮੰਨੀ। ਉਹ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਦੇਸ਼ਾਂ ਨੂੰ ਚੱਲ ਪਏ, ਉੱਥੇ ਜਾ ਕੇ ਸਖਤ ਮਿਹਨਤਾਂ ਕੀਤੀਆਂ, ਉੱਥੇ ਜਾ ਕੇ ਬਿਜ਼ਨਸ ਸਥਾਪਿਤ ਕੀਤੇ, ਉੱਥੇ ਜਾ ਕੇ ਟੂਰਨਾਮੈਂਟ ਕਰਵਾਉਣੇ ਸ਼ੁਰੂ ਕੀਤੇ, ਮੇਲੇ ਕਰਵਾਉਣੇ ਸ਼ੁਰੂ ਕੀਤੇ, ਹਰ ਇੱਕ ਦੇਸ਼ ਦੇ ਵਿੱਚ ਮਿੰਨੀ ਪੰਜਾਬ ਬਣਾ ਲਿਆ। ਤੇ ਹੁਣ ਜੇ ਗੱਲ ਕੀਤੀ ਜਾਵੇ ਕਿ ਰਾਜਨੀਤਿਕ ਖੇਤਰ ਦੇ ਵਿੱਚ ਵੀ ਸਾਡੇ ਪੰਜਾਬੀ ਮੱਲਾਂ ਮਾਰ ਰਹੇ ਨੇ, ਤਾਂ ਆਸਟ੍ਰੇਲੀਆ ਦੇ ਵਿੱਚ ਵੀ ਰਾਜਨੀਤੀ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਮੱਲਾਂ ਮਾਰ ਰਹੇ ਨੇ ਤੇ ਟਿਕਟਾਂ ਤੇ ਟਿਕਟਾਂ ਸਾਰੇ ਪੰਜਾਬੀਆਂ ਨੂੰ ਮਿਲਦੀਆਂ ਜਾ ਰਹੀਆਂ ਨੇ ਤੇ ਸੰਸਦ ਮੈਂਬਰ ਤੱਕ ਬਣਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਹੁਣ ਜਿਹੜੀ ਨਵੀਂ ਖਬਰ ਹੈ, ਉਹ ਤੁਸੀਂ ਕਿਹੜੀ ਲੈ ਕੇ ਆਏ ਹੋ?
ਬਿਲਕੁਲ ਜੀ, ਬਿਲਕੁਲ। ਸਰਦਾਰ ਰਣਜੀਤ ਸਿੰਘ ਨੇ ਕਾਫੀ ਸੇਵਾ ਕਰਦੇ ਆ ਗੁਰੂ ਘਰਾਂ 'ਚ ਵੀ, ਸੰਗਤਾਂ ਲਈ ਵੀ, ਹੋਰ ਕਿਤੇ। Candidate for the Mount Atkinson ward in the Melton City Council Melbourne election 2024 ਦੇ ਵਿੱਚ ਉਹਨਾਂ ਨੂੰ ਟਿਕਟ ਮਿਲੀ ਆ।
ਐਮਸੀ ਦੀ, ਕੌਂਸਲਰ ਦੀ। ਸੋ ਸਾਰਿਆਂ ਨੂੰ ਇਹ ਬਹੁਤ ਖੁਸ਼ੀ ਦੀ ਗੱਲ ਆ। ਹੋਰ ਵੀ ਸਾਡੇ ਸੱਜਣਾਂ ਨੂੰ ਇਹਨਾਂ ਦੇ ਰਾਜਨੀਤਿਕ ਪੋਲੀਟੀਕਲ ਅਦਾਰਿਆਂ 'ਚ ਟਰਾਈਆਂ ਕਰਨੀਆਂ ਚਾਹੀਦੀਆਂ। 14 ਤਰੀਕ ਨੂੰ ਕੱਲ੍ਹ ਨੂੰ ਉਹਨਾਂ ਵੱਲੋਂ ਗੈਦਰਿੰਗ ਆ, ਜਿਹੜੀਆਂ ਕਾਰਨਰ ਮੀਟਿੰਗ ਹੁੰਦੀਆਂ, celebrate at election campaign launch with we embark on this journey together। ਸਾਰਿਆਂ ਨੂੰ ਉਹਨਾਂ ਵੱਲੋਂ ਸੱਦਾ 2 ਵਜੇ Melton Hockey Club, Bridge Road, Recreational Reserve, Cobblebank, Melton ਜੀ। ਸੋ ਜਿੰਨੇ ਮੈਲਬਨ ਵਾਸੀ ਆ, ਕਾਫੀ ਗਿਣਤੀ ਆ ਉੱਥੇ ਸਾਰਿਆਂ ਦੀ, ਪੂਰਾ ਪੰਜਾਬ ਹੀ ਬਣਾਇਆ ਪਿਆ ਉਹਨਾਂ ਨੇ। ਤੇ ਇਹਨਾਂ ਭਰਾਵਾਂ ਦੀਆਂ ਵੀ ਬੜੀਆਂ ਸੇਵਾ ਹੁੰਦੀਆਂ, ਹੋਰ ਇਹਨਾਂ ਦੇ ਮਿੱਤਰ ਵੀ, ਸੰਸਥਾਵਾਂ ਵੀ, ਸਾਰਿਆਂ ਨੂੰ ਨਿੱਕੀ ਨਿੱਕੀਆਂ ਗੱਲਾਂ ਤੋਂ ਉੱਪਰ ਉੱਠ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਉੱਥੇ ਜਾ ਕੇ ਤੁਸੀਂ ਚਾਹ ਪਾਣੀ ਛਕੋ।
ਕਿ ਖੇਡਾਂ ਦੇ ਵਿੱਚ ਆਸਟ੍ਰੇਲੀਆ ਸਭ ਤੋਂ ਜ਼ਿਆਦਾ ਮੋਹਰੀ ਹੈ ਤੇ ਹਰ ਇੱਕ ਖੇਡ ਉੱਥੇ ਖੇਡਣ ਨੂੰ ਮਿਲਦੀ ਹੈ, ਤਾਂ ਦਰਸ਼ਕ ਵੀ ਉੱਥੇ ਆਨੰਦ ਮਾਣਦੇ ਨੇ। ਤੇ ਜਿੱਥੇ ਸਾਡੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਖਿਡਾਰੀਆਂ ਨੇ ਵੀ ਬਹੁਤ ਜ਼ਿਆਦਾ ਮੱਲਾਂ ਮਾਰੀਆਂ ਨੇ, ਪੰਜਾਬੀਆਂ ਨੇ ਵੀ ਉੱਥੇ ਆਪਣੇ ਝੰਡੇ ਗੱਡੇ ਨੇ, ਪੰਜਾਬੀਆਂ ਨੇ ਵੀ ਬੇਹੱਦ ਪੰਜਾਬ ਦਾ ਨਾਂ ਆਸਟ੍ਰੇਲੀਆ ਦੀ ਧਰਤੀ ਤੇ ਰੋਸ਼ਨ ਕੀਤਾ ਹੈ। ਕਰਨੈਲ ਸਿੰਘ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਨਵਦੀਪ, ਦੇਖੋ ਇਹ ਸਿਟੀ ਟੂ ਸਰਫ ਹੁੰਦੀ ਆ ਹਰ ਵਾਰੀ, ਕਹਿ ਸਕਦੇ ਹਾਂ ਆਪਾਂ ਦੌੜ ਕਹਿ ਲਓ ਜਾਂ ਸਿਟੀ ਟੂ ਸਰਫ, ਸਿਟੀ ਤੋਂ ਲੈ ਕੇ ਸਿਟੀ ਟੂ ਸਰਫ ਇੱਥੇ ਕਹਿੰਦੇ ਆ, ਬੀਚ ਵਾਲੇ ਪਾਸੇ ਨੂੰ ਜਾਂਦੇ ਆ ਤੁਰ ਕੇ। ਇਹਦੇ ਵਿੱਚ ਵੀ ਲੋਕੀ ਤੰਦਰੁਸਤ ਰਹਿਣ। ਇਹਦੇ ਵਿੱਚ ਸਰਦਾਰ ਰਣਦੀਪ ਸਿੰਘ ਗਰੇਵਾਲ, ਕਾਫੀ ਵਧੀਆ ਉਹਨਾਂ ਦਾ ਟਾਈਮ ਹੁੰਦਾ ਦੌੜਨ ਦਾ। ਉਹ ਆਪਣੇ ਯੂਨਾਈਟਿਡ ਸਿੱਖਸ ਵੱਲੋਂ ਜਿਹੜੀ ਕਿ ਸੰਸਥਾ ਸੇਵਾ ਕਰਦੀ ਹੈ ਸਾਰੀ ਦੁਨੀਆ ਦੇ ਉੱਤੇ, ਜਿੱਦਾਂ ਖਾਲਸਾ ਏਡ ਵੀ ਕਰਦੀ ਆ, ਉਸੇ ਤਰ੍ਹਾਂ ਉਹ ਜਾਂਦੇ ਆ। ਤੇ ਉਹਨਾਂ ਵੱਲੋਂ ਬੇਨਤੀ ਸੀ ਕਿ ਵੱਧ ਤੋਂ ਵੱਧ ਉਹਦੇ ਵਿੱਚ ਪਹੁੰਚੋ। ਤੇ ਇਹ ਹੋਊਗੀ ਜੀ 11 ਅਗਸਤ ਨੂੰ ਸ਼ੁਰੂ ਹੋਣੀ ਆ। ਸੋ ਇਸੇ ਤਰ੍ਹਾਂ ਸਰਦਾਰ ਰਣਜੀਤ ਸਿੰਘ ਖਹਿੜਾ ਵੀ, ਉਹ ਰੂਹ ਪੰਜਾਬ ਦੀ ਵੱਲੋਂ ਆਪਣੀ ਟੀਮ ਲੈ ਕੇ ਜਾਂਦੇ ਆ, ਨਾਲ ਸਰਦਾਰ ਸਤਨਾਮ ਸਿੰਘ ਬਾਜਵਾ। ਤੇ ਇਹਨਾਂ ਸਾਰਿਆਂ ਵੱਲੋਂ ਬੇਨਤੀ ਆ ਕਿ ਉਹਦੇ ਵਿੱਚ ਹੁਣ ਤੋਂ ਤੁਸੀਂ ਰਜਿਸਟ੍ਰੇਸ਼ਨ ਕਰਵਾਓ ਤੇ ਇਹਨਾਂ ਟੀਮਾਂ ਦਾ ਸਾਥ ਦੇ ਕੇ ਵੱਧ ਤੋਂ ਵੱਧ ਸਾਥ ਦਓਗੇ, ਕਿਉਂਕਿ ਆਸਟ੍ਰੇਲੀਆ ਆਪਾਂ ਅੱਗੇ ਵੀ ਕਹਿੰਦੇ ਆ ਖੇਡਾਂ ਦਾ ਪ੍ਰਧਾਨ ਦੇਸ਼ ਆ ਔਰ ਚਾਹੁੰਦਾ ਹਰੇਕ ਦੀ ਫਿਟਨੈਸ ਹੋਵੇ। ਉਹ ਦੌੜਨ ਵਾਸਤੇ, ਲੋਕਾਂ ਨੂੰ ਤੁਰਨ ਵਾਸਤੇ, ਫਿਟ ਰਹਿਣ ਵਾਸਤੇ ਇਹ ਜ਼ਰੂਰੀ ਆ, ਉਹਨਾਂ ਦੇ ਨਾਲ ਆਪਣੀ ਕਮਿਊਨਿਟੀ ਵੱਲੋਂ ਵੀ ਉੱਥੇ ਯੋਗਦਾਨ ਪਾਇਆ ਜਾਵੇ।
ਜੀ ਬਿਲਕੁਲ। ਤਾਂ ਕਰਨੈਲ ਸਿੰਘ ਜੀ, ਆਪਾਂ ਹਮੇਸ਼ਾ ਦਰਸ਼ਕਾਂ ਨੂੰ ਕਹਿੰਦੇ ਹੁੰਦੇ ਆ ਵੀ ਅਸੀਂ ਗਰਾਊਂਡ ਪੱਧਰ ਦਾ ਪ੍ਰੋਗਰਾਮ ਕਰਦੇ ਹਾਂ, ਹਰ ਇੱਕ ਦੀ ਇਹ ਸਮਝ ਆਉਣ ਵਾਲਾ, ਹਰ ਇੱਕ ਨੂੰ ਇਨਫੋਰਮੇਸ਼ਨ ਦੇਣ ਵਾਲਾ। ਤਾਂ ਇੱਥੇ ਜਿਵੇਂ ਪਿਛਲੇ 2-3 ਹਫ਼ਤੇ ਪਹਿਲਾਂ ਦੀ ਗੱਲ ਹੈ, ਤਾਂ ਉਦੋਂ ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਮੋਬਾਈਲ ਘਰ ਕੀ ਹੁੰਦੇ ਨੇ। ਤਾਂ ਅੱਜ ਤੁਸੀਂ ਸਿਟੀ ਟੂ ਸਰਫ ਦੀ ਗੱਲ ਕੀਤੀ ਹੈ, ਤਾਂ ਮੈਨੂੰ ਲੱਗਦਾ ਜਿਹੜਾ ਸਰਫ ਨਾਮ ਦਾ ਸ਼ਬਦ ਹੈ ਤੇ ਜਦੋਂ ਇਹ ਆਉਂਦਾ ਹੈ ਤਾਂ ਉਦੋਂ ਸਿੱਧਾ ਸਿੱਧਾ ਲੋਕਾਂ ਦਾ ਧਿਆਨ ਆ ਜਿਹੜਾ ਕੱਪੜੇ ਧੋਣ ਵਾਲੇ ਸਰਫ ਵੱਲ ਜਾਂਦਾ ਹੈ। ਮੈਂ ਚਾਹੁੰਦੀ ਹਾਂ ਵੀ ਤੁਸੀਂ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਪ੍ਰੋਪਰ ਤਰੀਕੇ ਦੇ ਨਾਲ ਦਿਓ ਵੀ ਆਖਿਰਕਾਰ ਇਹ ਕੀ ਹੈ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਜਾਂ ਕਿਸੇ ਹੋਰ ਸੂਬਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਆਸਟ੍ਰੇਲੀਆ ਵਾਲਿਆਂ ਨੂੰ ਤਾਂ ਪਤਾ ਹੀ ਹੋਏਗਾ ਵੀ ਕੀ ਹੈ, ਪਰ ਆਮ ਲੋਕਾਂ ਤੱਕ ਵੀ ਅਸੀਂ ਇਹ ਜਿਹੜਾ ਮੈਸੇਜ ਹੈ ਉਹ ਪਹੁੰਚਾਉਣਾ ਹੈ, ਉਹਨਾਂ ਨੂੰ ਵੀ ਇਨਫੋਰਮੇਸ਼ਨ ਹੋਣੀ ਬਣਦੀ ਹੈ।
ਨਵਦੀਪ, ਦੇਖੋ, ਤੁਸੀਂ ਇਹ ਦੇਖ ਸਕਦੇ ਹੋ ਉਹਨਾਂ ਦੀ ਫੋਟੋ ਤੋਂ ਵੀ ਇਹ ਕਈ ਅੱਖਰ ਜਿਹੜੇ ਆ ਪੰਜਾਬੀ ਦੇ, ਇੱਕ ਵੇਲੇ ਵੱਖਰਾ ਟੌਪਿਕ ਆ, ਆਪਾਂ ਨੂੰ ਪ੍ਰੋਗਰਾਮ ਵੀ ਕਰਨਾ ਪੈਣਾ। ਇੰਗਲਿਸ਼ ਦੇ ਵਿੱਚ ਤੇ ਪੰਜਾਬੀ 'ਚ ਵੀ ਉਹੀ ਆਉਂਦੇ, ਜਿੱਦਾਂ ਆਫੀਸਰ ਅਫੀਸਰ, ਜਾਂ ਪੰਜਾਬੀ 'ਚ ਮਹਾਰਾਜਾ ਰਣਜੀਤ ਸਿੰਘ ਵੇਲੇ ਪੰਜਾਬੀ ਪ੍ਰਧਾਨ ਹੁੰਦੀ ਸੀ ਦੁਨੀਆ ਤੇ, ਉਦੋਂ ਹੁੰਦੇ ਸੀ ਜਰਨੈਲ ਤੇ ਕਰਨੈਲ। ਬਾਅਦ ਵਿੱਚ ਗੋਰਿਆਂ ਨੇ ਪੰਜਾਬੀ ਖਾ ਲਈ ਕੁਛ ਦੁਨੀਆ ਤੇ, ਅਸੀਂ ਵੀ ਉਹਦੇ ਵਿੱਚ ਆ ਗਏ ਕਰਨਲ ਤੇ ਜਨਰਲ। ਇਦਾਂ ਦੇ ਅੱਖਰ ਕਈ ਮਿਕਸ ਹੋਏ ਹੋ, ਜਿਨ੍ਹਾਂ ਦਾ ਬਦਲਾਅ ਵੀ ਯੂਨੀਵਰਸਿਟੀਆਂ ਜਾਂ ਹੋਰ ਕਿਤੇ ਵੀ ਦੁਨੀਆ ਤੇ ਉਹਨਾਂ ਦੇ ਰਾਜ ਰਹੇ ਕਰਕੇ ਮਿਕਸ ਹੋ ਚੁੱਕੇ ਹੋ ਆ। ਪਰ ਇੱਥੇ ਪੰਜਾਬੀ ਦਾ ਅੱਖਰ ਸਰਫ ਹੀ ਆ ਜਿਹੜੀ ਤੁਸੀਂ ਕਹਿੰਦੇ ਆ, ਉਹ ਵਾਸ਼ਿੰਗ ਪਾਊਡਰ ਵਾਲੀ। ਪਰ ਇੱਥੇ ਸਰਫ ਹੁੰਦੀ ਜਿਹੜੀ ਸਮੁੰਦਰ ਦੇ ਵਿੱਚ ਉਹਦੇ ਵਿੱਚ ਜਾ ਕੇ ਉਹ ਖੇਡਾਂ ਖੇਡਦੇ, ਉੱਤੇ ਉਹ ਬੋਰਡ ਜਿਹਾ ਇੱਕ ਰੱਖਿਆ ਹੁੰਦਾ, ਜਿੱਦਾਂ ਸਕੇਟਿੰਗ ਬੋਰਡ ਹੁੰਦਾ, ਇਦਾਂ ਦਾ ਉਹਨਾਂ ਦਾ ਇੱਕ ਬੋਰਡ ਆ। ਉਸੇ ਤਰ੍ਹਾਂ ਉਹ ਲੈ ਕੇ ਉਹ ਸਰਫਿੰਗ ਬੋਰਡ ਕਹਿੰਦੇ ਆ, ਉਹ ਸਰਫਿੰਗ ਉੱਥੇ ਕਰਦੇ, ਸਰਫਿੰਗ ਬੀਚ ਵੀ ਹੈਗੇ ਆ। ਉਹਨਾਂ ਦੇ ਉੱਤੇ ਜਾ ਕੇ ਗਰਮੀਆਂ ਨੂੰ, ਜਿੱਦਾਂ ਸਾਡੇ ਹੁਣ ਮੌਸਮ ਚੇਂਜ ਹੋਣਾ ਅਗਸਤ ਦੇ ਵਿੱਚ, ਨਾਲ ਨਾਲ ਉਹ ਲੋਕਾਂ ਨੂੰ ਇਨਕਰੇਜ ਕਰਦੇ ਆ ਵੀ ਟੀਵੀਆਂ ਦੇ ਉੱਤੇ, ਫੋਨਾਂ ਦੇ ਉੱਤੋਂ, ਹੋਰ ਸਾਰੀਆਂ ਜਗ੍ਹਾ ਤੋਂ ਉੱਪਰ ਉੱਠ ਕੇ ਆਪਣੇ ਸਟ੍ਰੈਸ ਘੱਟ ਕਰਨ ਲਈ, ਡਿਪਰੈਸ਼ਨ ਘੱਟ ਕਰਨ ਲਈ ਇਦਾਂ ਦੀਆਂ ਗੇਮਾਂ ਵੀ ਹੁੰਦੀਆਂ ਉੱਥੇ ਉਹ ਕਰਦੇ ਆ। ਹੁਣ ਉਹਨਾਂ ਨੇ ਇਹ ਦੇਖੋ, ਇਹ ਇਹਨਾਂ ਨੇ ਦੌੜ ਕੇ ਉੱਥੋਂ ਤੁਰ ਕੇ ਜਾਣਾ ਸਾਰਿਆਂ ਨੇ, ਸਾਰੇ ਆਸਟ੍ਰੇਲੀਆ ਦੇ ਸਿਡਨੀਆਂ ਨੇ, ਸਿਡਨੀ ਦੇ ਵਿੱਚ ਜਿੰਨੇ ਵਾਸੀ ਸਾਰੀਆਂ ਕਮਿਊਨਿਟੀ ਨੇ ਜਾਣਾ, ਉਹਨਾਂ ਨੂੰ ਫਿਰ ਸ਼ੋਅ ਕਰਨਾ। ਉਹਨਾਂ ਨੇ ਸ਼ਰਟਾਂ ਵੀ ਉਹ ਪਾਈਆਂ ਹੋਣੀਆਂ ਸਿਟੀ ਟੂ ਸਰਫ, ਉੱਥੇ ਬੀਚ ਆ, ਉਹਦੇ ਜਾ ਕੇ ਉੱਥੇ ਕੰਮ ਕਰਨਾ। ਇਹਦੇ ਬਾਰੇ ਇੱਕ ਲੰਬੀ ਗੱਲਬਾਤ ਹੋਰ ਹੋ ਸਕਦੀ, ਬਹੁਤ ਵੱਡੇ ਟੌਪਿਕ ਆ। ਸੋ ਉਹ ਹੁੰਦੀ ਆ, ਉਹਦੇ ਉੱਤੇ ਇਦਾਂ ਦੀ ਉਹ ਐਕਸਰਸਾਈਜ਼ ਕਹਿ ਲਓ, ਬਹੁਤ ਸਾਰੀਆਂ ਤਰ੍ਹਾਂ ਦੀਆਂ ਗੇਮਾਂ ਕਹਿ ਲਓ, ਇਹਨਾਂ ਨੂੰ ਉਹ SURF surfing ਹੁੰਦੀ।
ਜੀ, ਬਿਲਕੁਲ। ਤਾਂ ਦਰਸ਼ਕਾਂ ਨੂੰ ਬੇਨਤੀ ਹੈ ਕਿ ਕਈ ਵਾਰੀ ਕੁਝ ਲਫ਼ਜ਼ ਇੱਦਾਂ ਦੇ ਹੁੰਦੇ ਨੇ, ਕੋਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਮਝ ਤੋਂ ਬਾਹਰ ਹੋ ਜਾਂਦੀਆਂ ਨੇ, ਤਾਂ ਤੁਸੀਂ ਸਾਨੂੰ ਫੇਸਬੁੱਕ ਤੇ YouTube ਤੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੁਹਾਡਾ ਜਵਾਬ ਜ਼ਰੂਰ ਦਿੱਤਾ ਜਾਵੇ। ਤੇ ਹੁਣ ਆਪਾਂ ਕਰਾਂਗੇ ਅਗਲੀ ਖਬਰ ਦਾ ਜ਼ਿਕਰ, ਜਿਸ ਦਾ ਹੁੰਦਾ ਹੈ ਹਮੇਸ਼ਾ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਰਲਵੀਂ ਮਿਲਵੀਂ ਆ, ਕੁਛ ਇੱਕ ਤਾਂ ਤੁਹਾਨੂੰ ਚੰਗੀਆਂ ਨਹੀਂ ਲੱਗਣੀਆਂ, ਪਰ ਜੋ ਆਸਟ੍ਰੇਲੀਅਨ ਗਵਰਨਮੈਂਟਾਂ ਇਹ ਕਰ ਦਿੱਤੀਆਂ ਕਰਦੀਆਂ ਪਈਆਂ, ਉਹ ਸਾਡੇ ਹੀ ਕੀਤਿਆਂ ਦੇ ਨਤੀਜੇ ਹੁੰਦੇ ਆ, ਜਾਂ ਸਾਡੇ ਨਹੀਂ, ਮਤਲਬ ਜਿੱਦਾਂ ਬਾਹਰਲੇ ਸਾਰੇ ਮਾਈਗ੍ਰੈਂਟਸ ਦੇ ਤੇ ਉਹਦੇ ਹਿਸਾਬ ਨਾਲ ਹੁੰਦੇ ਆ। ਉਸ ਕਰਕੇ ਫਿਰ ਤੁਸੀਂ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਵੀ ਆਸਟ੍ਰੇਲੀਅਨ ਗਵਰਨਮੈਂਟ ਗਲਤ ਕਰਦੀ ਆ। ਉਹ ਉਸ ਕਰਕੇ ਫਿਰ ਇਹ ਹੁੰਦਾ ਆ ਵੀ ਤੁਸੀਂ ਕਹਿ ਸਕਦੇ ਆ ਵੀ ਫੀਸਾਂ ਕਾਫੀ ਇਨਫਲੇਸ਼ਨ ਵੱਧ ਗਈ ਕਰਕੇ ਡਾਲਰ 710 ਤੋਂ ਲੈ ਕੇ ਹੁਣ 1600 ਕਰ ਦਿੱਤਾ ਗਿਆ। ਪਹਿਲਾਂ ਫੀਸ ਹੁੰਦੀ ਸੀ ਸਟੂਡੈਂਟ ਦੀ $710, ਹੁਣ ਇਕੱਠੇ ਹੀ ਵਧਾ ਦਿੱਤੇ ਆ। ਪਰ ਇਹ ਗੱਲ ਇੱਕ ਬਹੁਤ ਔਖੀ ਲੱਗਦੀ ਇਹਨਾਂ ਗਵਰਨਮੈਂਟਾਂ ਦੀ ਵੀ ਪੈਸੇ ਦਾ ਰੁਝਾਨ ਤਾਂ ਹੁੰਦੇ ਆ, ਜਿੱਦਾਂ ਜਿੱਦਾਂ ਇਹਨਾਂ ਦੇਸ਼ਾਂ ਦੀ ਚੜ੍ਹਾਈ ਆ, ਜਾਂ ਅਮਰੀਕਾ ਹੋਵੇ, ਕੈਨੇਡਾ ਹੋਵੇ, ਕੋਈ ਸਾਡੇ ਬੰਦਿਆਂ ਨੇ ਵੀ ਬਾਹਲਾ ਹੀ ਤੂੜ ਚੱਕਿਆ ਪਿਆ, ਉਹ ਇਹਨਾਂ ਦੇ ਮਗਰ ਹੀ ਲੱਗੋ ਵੀ ਬਾਹਰ ਹੀ ਜਾ ਕੇ ਸਾਹ ਲੈਣਾ ਆ। ਉਹ ਥੋੜ੍ਹਾ ਜਿਹਾ ਸੋਚਿਆ ਕਰੋ ਵੀ ਡਬਲ ਤੋਂ ਵੀ ਉੱਪਰ 120% ਫੀਸ ਵਧਾ ਦਿੱਤੀ ਗਈ ਆ। ਸੋ ਗਵਰਨਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ, ਕਾਫੀ ਸਾਰੇ ਸਟੂਡੈਂਟਸ ਨਾਲ ਗੱਲਬਾਤ ਵੀ ਹੋਈ ਆ, ਪੇਰੈਂਟਸ ਨਾਲ ਵੀ ਹੋਈ ਆ, ਵੀ ਇੰਨੀ ਫੀਸ ਤੁਸੀਂ ਵਧਾ ਦਿੱਤੀ ਆ ਤੇ ਜਿਹੜੇ ਇੱਥੇ ਸਟੂਡੈਂਟ ਆਏ ਹੋਏ ਪਹਿਲਾਂ ਵੀ, ਕਰੋਨਾ 'ਚ ਵੀ ਨਹੀਂ ਕੰਮ ਕੀਤਾ, ਟੈਕਸ ਵੀ ਦਿੰਦੇ ਆ, ਉਹਨਾਂ ਨੂੰ ਘੱਟੋ ਘੱਟ ਕੰਸੀਡਰ ਤਾਂ ਕੀਤਾ ਜਾਵੇ। ਅੱਗੋਂ ਤੁਸੀਂ ਇਹ ਵੀ ਕਰ ਦਿੰਦੇ ਆ ਫਿਰ ਅਮੈਂਡਮੈਂਟ ਕਰਕੇ ਵੀ ਫਲਾਨੇ ਕੋਰਸ ਦੇ ਵਿੱਚ ਹੁਣ PR ਨਹੀਂ ਹੈਗੀ, ਫਲਾਨੇ 'ਚ ਹੈ। ਸੋ ਇਸ ਕਰਕੇ ਇਹ ਅਗਾਂਹੋਂ ਹੀ ਸੋਚਿਆ ਜਾਵੇ ਪ੍ਰਾਇਰ ਟੂ ਕਿਤੇ ਵੀ ਸਟੂਡੈਂਟ ਵੀਜ਼ਾ ਖੋਲ੍ਹਣ ਤੋਂ ਪਹਿਲਾਂ ਵੀ ਇਹ ਗੌਰਮੈਂਟਾਂ ਦੀ ਥੋੜ੍ਹੀ ਹੁਣ ਦੇ ਵਾਲਿਆਂ ਦੀ ਥੋੜ੍ਹੀ ਨਾਕਾਮਯਾਬੀ ਵੀ ਰਹੀ ਹੈ ਇਹ ਗੱਲ ਦੀ, ਕਿਉਂਕਿ ਉਹਨਾਂ ਨੇ ਇੱਕਦਮ ਧੜਾ ਧੜ ਵੀਜ਼ੇ ਖੋਲ੍ਹ ਦਿੱਤੇ। ਅਕਮੋਡੇਸ਼ਨ ਮੂਹਰੇ ਯੂਨੀਵਰਸਿਟੀਆਂ ਦੇ ਵਿੱਚ ਰਹਿਣ ਵਾਸਤੇ ਰਹਿਣ ਬਸੇਰਾ ਉਹਨਾਂ ਸਟੂਡੈਂਟ ਲਈ ਜਾਂ ਹੋਸਟਲ ਵਗੈਰਾ ਦਾ ਪ੍ਰਬੰਧ ਨਹੀਂ ਸੀਗਾ। ਬਹੁਤ ਸਾਰਾ ਮਹਿੰਗਾ ਹੋ ਚੁੱਕਾ ਕੰਮ। ਇਸ ਕਰਕੇ ਅਸੀਂ ਤਕੀਦ ਕਰਦੇ ਹਾਂ ਪੰਜਾਬ ਦੇ ਆਪਣੇ ਨਵੀਂ ਜਨਰੇਸ਼ਨ ਨੂੰ, ਬੱਚਿਆਂ ਨੂੰ, ਵੀ ਆਪਾਂ ਅੱਗੇ ਵੀ ਇਹੀ ਕਹਿੰਦੇ ਵੀ ਉਹੀ ਕੋਰਸ ਤੁਸੀਂ ਪਲੀਜ਼ ਉੱਥੇ ਰਹਿ ਕੇ ਕਰ ਲਓ ਜਿਹੜਾ ਇੱਥੇ ਕੋਰਸ ਦੀ ਡਿਮਾਂਡ ਆ। ਆਪਾਂ ਦੱਸਦੇ ਪਏ 100 ਤੋਂ ਉੱਪਰ ਆਕੂਪੇਸ਼ਨ ਆ ਜਿਨ੍ਹਾਂ ਦੇ ਵਿੱਚ ਤੁਸੀਂ PR ਆ ਸਕਦੇ ਆ। ਬਹੁਤ ਸਾਰੇ ਖਰਚੇ ਘੱਟ ਜਾਂਦੇ ਆ। ਜੇ ਓਵਰਆਲ ਖਰਚੇ ਕੱਢ ਕੇ ਤੁਸੀਂ ਆਪਣੇ ਤਨਖਾਹਾਂ ਦਾ ਜਾਂ ਇੰਨਾ ਟਾਈਮ ਕੱਢ ਕੇ ਦੇਖੋ ਤਾਂ ਨੈਟ ਪ੍ਰੋਫਿਟ ਜੇ ਹੋਵੇ ਤੁਹਾਨੂੰ ਸਾਲ 'ਚ ਇੱਥੇ ਰਹਿਣ ਦਾ, ਫਿਰ ਨਥਿੰਗ ਟੂ do, ਆਪਣੀ ਕਿਉਂ ਵੇਸਟ ਕਰਦੇ ਘਰਦਿਆਂ ਤੋਂ ਹੀ ਵਿਛੋੜਾ। ਹਾਂ, ਜੇ ਜੌਬ ਵੀ ਪਹਿਲਾਂ ਲੱਗੀ ਹੋ, ਰਹਿਣ ਵਾਸਤੇ ਵੀ ਇੰਤਜ਼ਾਮ ਆ, ਤੁਸੀਂ ਅਫੋਰਡ ਕਰ ਸਕਦੇ ਆ ਸਾਰਾ ਕੁਛ, ਤਨਖਾਹਾਂ ਬਹੁਤ ਚੰਗੀਆਂ, ਇਹ 'ਚ ਕੋਈ ਹਰਜ ਨਹੀਂ ਹੈ। ਆਸਟ੍ਰੇਲੀਆ ਦੇ ਵਿੱਚ ਬਹੁਤ ਪੇ ਰੇਟ ਸਭ ਤੋਂ ਜ਼ਿਆਦਾ, ਫੇਰ ਤੁਸੀਂ ਜਾ ਕੇ ਸਟੈਪ ਲਾਓ। ਕਦੀ ਵੀ ਇਹ ਨਾ ਕਿਹਾ ਕਰੋ ਵੀ ਜਾ ਕੇ ਦੇਖੀ ਜਾਊਗੀ, ਇੱਦਾਂ ਕਰ ਲਾਂਗੇ। ਤੁਹਾਡੀ ਇੰਗਲਿਸ਼ ਭਾਵੇਂ 7 ਬੈਂਡ ਆ ਚਾਹੇ 8 ਬੈਂਡ ਆ, ਇੱਥੇ ਤਾਂ ਤੁਹਾਡੇ ਕੋਲ ਐਕਸਪੀਰੀਅੰਸ ਟੋਟਲੀ ਹੈ ਨਹੀਂ। ਪਹਿਲੇ 1-2 ਸਾਲ ਤੁਹਾਨੂੰ ਬਹੁਤ ਹਾਰਡ ਸ਼ਿਪ ਕਰਨੀ ਪੈਂਦੀ ਆ, ਫੇਰ ਜਾ ਕੇ ਐਕਸਪੀਰੀਅੰਸ ਹੁੰਦੇ ਆ। ਹੁਣ ਇਹਦੇ ਨਾਲ ਨਵਦੀਪ ਅੱਗੋਂ ਆਪਾਂ ਇਹ ਵੀ ਤੁਹਾਨੂੰ ਦੱਸ ਦਈਏ, ਤੁਸੀਂ ਇਹ ਵੀ ਨਿਊਜ਼ ਪੁੱਛਣੀ ਆ ਵੀ ਟਰੱਕ ਡਰਾਈਵਰਾਂ ਦੀ ਬਹੁਤ ਲੋੜ ਆ। ਹੁਣ ਇਹ ਸਾਡੇ ਆਸਟ੍ਰੇਲੀਅਨ ਬ੍ਰੌਡਕਾਸਟਿੰਗ ਨੇ ਵੀ ਕਿਹਾ ਵੀ ਟਰੱਕ ਡਰਾਈਵਰਾਂ ਦੀ ਬਹੁਤ ਜ਼ਿਆਦਾ ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਹੀ ਲੋੜ ਪਈ ਹੈ ਇਹਨਾਂ ਨੂੰ, ਕਿਉਂਕਿ ਇਹ ਹੁਣ ਇੱਥੇ ਦੇਖਣ ਦੇ ਵਿੱਚ ਇਹ ਆਉਂਦਾ, ਇੱਦਾਂ ਐਗਰੀਕਲਚਰ ਹੁੰਦੀ ਆ ਵੀ ਜਿਹੜੀ ਟ੍ਰੇਡ ਦੇ ਵਿੱਚ ਤੁਸੀਂ ਬੱਚੇ ਆਉਂਦੇ ਆ ਜਾਂ ਬੰਦੇ ਆਉਂਦੇ ਜਾਂ ਮਾਈਗ੍ਰੈਂਟ ਆਉਂਦੇ ਆ, ਉਹਨੂੰ ਛੱਡ ਕੇ ਹੋਰ ਕਿਤੇ ਸਲਿੱਪ ਕਰ ਜਾਂਦੇ ਆ ਜਿੱਧਰ ਪੈਸੇ ਜ਼ਿਆਦਾ ਹੁੰਦੇ ਜਾਂ ਈਜ਼ੀ ਜੌਬ ਹੁੰਦੀ ਆ ਜਾਂ ਚਿੱਟ ਕਾਲਰੀ ਜੌਬ ਹੁੰਦੀ ਆ। ਸੋ ਟਰੱਕ ਡਰਾਈਵਰਾਂ ਵਾਲਿਆਂ ਨੇ ਕੰਪਨੀ ਨਾਲ ਵੀ ਸਾਡੀ ਗੱਲ ਹੋਈ, ਉਹ ਕਹਿੰਦੇ ਵੀ ਇਹ ਡਰਾਈਵਰ ਤਾਂ ਮੰਗਵਾਈ ਜਾਂਦੇ ਆ ਹੋਰ, ਪਰ ਜਿਹੜੇ ਪਹਿਲਾਂ ਆਏ ਹੋਏ ਆ ਉਹਨਾਂ ਨੂੰ ਕੰਸੀਡਰ, ਜਿੱਦਾਂ ਕੋਈ ਮੰਨ ਲਓ ਹੋਸਪਿਟੈਲਿਟੀ ਕਰਦਾ ਜਾਂ ਕੁੱਕ ਆ, ਉਹ ਚਲਾਉਂਦਾ ਟਰੱਕ ਆ, ਉਹਦੇ ਵਿੱਚ ਉਹ ਕੋਈ ਹੁੰਦਾ ਨਹੀਂ, ਉਹਦਾ ਪੂਰਾ ਗੁਜ਼ਾਰਾ ਨਹੀਂ ਜਾਂ ਉਹਨੂੰ ਪੇ ਨਹੀਂ ਜਾਂ ਜੌਬ ਨਹੀਂ ਮਿਲਦੀ। ਟਰੱਕਿੰਗ ਦੇ ਵਿੱਚ ਪੈਸੇ ਜ਼ਿਆਦਾ ਹੁੰਦੇ ਆ। ਕੋਈ ਇਸ ਕਰਕੇ ਇਹ ਇੱਕ ਮਲਗੋਬਾ ਜਿਹਾ ਹੋਇਆ ਪਿਆ, ਮਿਕਸ ਹੋਇਆ ਪਿਆ ਆਕੂਪੇਸ਼ਨਸ ਦਾ। ਇਹਦੇ ਬਾਰੇ ਗੌਰਮੈਂਟਾਂ ਨੂੰ ਕਮਿਊਨਿਟੀ ਬੇਸ ਤੇ ਜਾ ਕੇ ਗੁਰੂ ਘਰਾਂ ਜਾਂ ਕਮਿਊਨਿਟੀ ਨਾਲ ਗੱਲ ਕਰਕੇ ਜਾਂ ਸਬਮਿਸ਼ਨ ਲੈ ਕੇ, ਜਿੱਦਾਂ ਮਿਸਟਰ ਪੌਲ ਕੀਟਿੰਗ ਨੇ 1996 ਦੇ ਵਿੱਚ ਕੀਤਾ ਸੀ, ਸਬਮਿਸ਼ਨ ਲੈ ਕੇ ਸਾਰੀਆਂ ਕਮਿਊਨਿਟੀਜ਼ ਤੋਂ ਫੇਰ ਜਾ ਕੇ ਇਹ ਵੀਜ਼ੇ ਖੋਲ੍ਹਣ ਦੀ ਜਾਂ ਇਹਨਾਂ ਨੂੰ ਕਰਨੀ ਚਾਹੀਦੀ ਆ। ਔਰ ਸਾਡੇ ਵੀ ਸਾਰੇ ਹੀ ਜਿੰਨੇ ਟਰੱਕਿੰਗ ਕੰਪਨੀਆਂ ਦੇ ਮਾਲਕ ਆ, ਟਰੱਕ ਆਪਰੇਟਰ ਆ, ਸਾਡੇ ਟਰੱਕਾਂ ਵਾਲਿਆਂ ਦੇ ਇੱਥੇ ਬਹੁਤ ਸਾਰੇ ਉਹ ਵੀ ਬਣੇ ਹੋਏ, ਗਰੁੱਪਸ ਵੀ ਬਣੇ ਹੋਏ ਆ, ਬਹੁਤ ਸਾਰਾ ਕੰਮ ਕਰਦੇ, ਬਹੁਤ ਹਾਰਡ ਵਰਕ ਕਰਦੇ ਮੁੰਡੇ।
ਯੰਗ ਜਨਰੇਸ਼ਨ ਦੀ ਐਕਸਪੀਰੀਅੰਸ ਨਹੀਂ ਹੁੰਦਾ, ਉਹਨਾਂ ਨੂੰ ਫਿਰ ਵੱਡੀਆਂ ਕੰਪਨੀਆਂ ਜੌਬਸ ਨਹੀਂ ਦਿੰਦੀਆਂ। ਪਰ ਉਹ ਕੋਈ ਕੋਈ ਸਬ ਕੰਟਰੈਕਟ ਤੇ ਕਰਦਾ ਜਿਹੜਾ ਕਿ ਡਾਟੇ ਦੇ ਵਿੱਚ, ਸਰਵੇ ਦੇ ਵਿੱਚ ਨਹੀਂ ਆ ਰਿਹਾ। ਉਹ ਆ ਰਿਹਾ ਵੀ ਸ਼ਾਰਟੇਜ ਆ ਸਕਿੱਲ ਦੀ, ਪਰ ਹੈ ਡਰਾਈਵਰ ਇਨਫ ਹੈਗੇ ਆ। ਉਹਨਾਂ ਦਾ ਲੋਕਲ ਐਕਸਪੀਰੀਅੰਸ ਕੰਸੀਡਰ ਕਰਕੇ ਉਹਨਾਂ ਨੂੰ ਐਡਜਸਟ ਕਰ ਲਿਆ ਜਾਵੇ। ਪਲੱਸ ਜਿਹੜੇ ਸਬ ਕੰਟਰੈਕਟਰ ਆ, ਉਹਨਾਂ ਦਾ ਲੁੱਕ ਆਫਟਰ ਕੀਤਾ ਜਾਵੇ। ਜਿਨ੍ਹਾਂ ਨੇ 40 40 ਟਰੱਕ ਪਾਏ ਸੀ, ਉਹਨਾਂ ਦੇ ਹੁਣ 20 20 ਖੜੇ ਆ ਤੇ ਉਹ ਕਿੱਥੋਂ ਅਫੋਰਡ ਕਰਨਗੇ? ਛੋਟੀਆਂ ਕੰਪਨੀਆਂ ਦਾ ਕੰਮ ਬਹੁਤ ਘਟ ਗਿਆ ਆ। ਸਾਰਾ ਕੁਝ ਓਵਰਹੋਲ ਹੋਣੇ ਵਾਲਾ ਆ ਬਿਜ਼ਨਸ ਦੇ ਹਿਸਾਬ ਨਾਲ, ਕਿਉਂਕਿ ਮਹਿੰਗਾਈ ਬਹੁਤ ਵੱਧ ਚੁੱਕੀ ਆ। ਸੋ ਇਹ ਸਾਡੀ ਕਮਿਊਨਿਟੀ ਔਰ ਹੋਰ ਕਮਿਊਨਿਟੀ ਚੋਂ ਵੀ ਕਾਫੀ ਸਾਰੀਆਂ ਚੋਂ, ਚਾਹੇ ਪਾਕਿਸਤਾਨੀ ਆ ਜਾਂ ਫਿਜੀਅਨ ਆ, ਸਾਰਿਆਂ ਤੋਂ ਜਿੰਨੀ ਕੁ ਸਾਨੂੰ ਇਨਫੋਰਮੇਸ਼ਨ ਕੀਤੀ ਸੀ ਇਕੱਠੀ, ਉਹ ਤੁਹਾਨੂੰ ਅਸੀਂ ਸਾਂਝੀ ਕੀਤੀ। ਤੁਸੀਂ ਆਪਣੇ ਸੁਝਾਅ ਲਿਖ ਸਕਦੇ ਹੋ।
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਅਗਲੀ ਖਬਰ ਦਾ ਜ਼ਿਕਰ ਕਰਾਂਗੇ ਜੋ ਕਿ ਪੂਰੀ ਇੰਟਰਨੈਸ਼ਨਲ ਪੱਧਰ ਤੇ ਸੁਰਖੀਆਂ ਦਾ ਹਿੱਸਾ ਬਣੀ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮਸਲਾ ਜੇ ਤਾਂ ਤੁਸੀਂ ਇਹਨਾਂ ਦੇਸ਼ਾਂ ਦੇ ਨਾਲ ਅਸੀਂ ਕੰਸੀਡਰ ਕਰੀਏ ਤਾਂ ਇੱਕ ਭਰਾ ਕੁਛ ਕਰਦਾ ਹੋਵੇ, ਦੂਜਾ ਕੁਛ ਕਰਦਾ ਹੋਵੇ, ਲਾਅ ਉਹਦੇ ਲਈ ਆ, ਦੂਜੇ ਦੀ ਫੋਟੋ ਤੁਸੀਂ ਨਹੀਂ ਨਾਲ ਲਾ ਸਕਦੇ ਜਾਂ ਉਹਨੂੰ ਬਲੇਮ ਨਹੀਂ ਕਰ ਸਕਦੇ। ਬਾਕੀ ਗੱਲ ਇਹ ਆ ਵੀ ਜੇ ਤੁਸੀਂ ਹਿਸਟਰੀ ਦੇਖੀ ਜਾਵੇ, ਸਾਡੇ ਦੇਖਣ ਵਾਲੇ ਬਹੁਤ ਸਾਰੇ ਸੱਜਣ ਸੂਝਵਾਨ ਆ, ਕਈ ਨਹੀਂ ਚਲੋ ਟਾਈਮ ਕਰਕੇ ਆਪਣੇ ਵਾਂਗੂ ਉਹ ਸਾਡੇ ਨਾਲ ਗੱਲਬਾਤ ਕਰ ਜ਼ਰੂਰ ਲੈਂਦੇ ਆ, ਸੰਸਥਾਵਾਂ ਵੀ ਕਰਦੀਆਂ, ਵੀ ਇਹਨਾਂ ਦਾ ਰੁਝਾਨ ਇਹੀ ਰਿਹਾ ਵੀ ਇੱਕ ਮਾਈਨੋਰਿਟੀ ਨੂੰ ਜਾਂ ਇੱਕ ਕਿਸੇ ਨੂੰ ਜੇ ਉਹਦੀ ਚੜ੍ਹਾਈ ਹੁੰਦੀ ਆ ਜਾਂ ਘੋੜਾ ਦੌੜਦਾ ਜਾਂਦਾ ਆ, ਉਹਦੀਆਂ ਲਗਾਮਾਂ ਖਿੱਚਣ ਦੀ ਖਾਤਰ ਕੁਛ ਨਾ ਕੁਛ ਇਹ ਬੰਨ੍ਹ ਦਿੰਦੇ ਨਾਲ ਆਲੇ ਦੁਆਲੇ। ਜਿਹੜਾ ਆਲੇ ਦੁਆਲੇ ਬੰਨ੍ਹਦੇ ਆ, ਉਹਨੂੰ ਰੋਕਣ ਦੀ ਖਾਤਰ ਇਹ ਉਹੀ ਸਿਸਟਮ ਲੱਗਦਾ। ਇੱਦਾਂ ਦਾ ਇੱਕ ਟੂਲ ਬਣਾਇਆ ਗਿਆ, ਜਿਹੜੇ ਇਹਨਾਂ ਨੇ ਹੁਣ ਲਾਅ ਵੀ ਨਵੇਂ ਬਣਾਏ ਆ, ਅਮੈਂਡਮੈਂਟ ਕੀਤੀ ਆ, ਸੋ ਕਾਲਡ ਡੈਮੋਕ੍ਰੇਸੀ ਆ, ਉਹਦੇ ਵਿੱਚ ਹੁਣ ਇੱਦਾਂ ਦਾ ਤਰੀਕਾ ਕਰਤਾ ਵੀ ਤੁਸੀਂ ਜਿਹਦੇ ਤੇ ਮਰਜ਼ੀ, ਆਪਾਂ ਸੁਣਦੇ ਹੁੰਦੇ ਸੀ ਵੀ ਜੋ ਮਰਜ਼ੀ ਉਹ ਕਰ ਸਕਦੇ ਆ, ਉਹਨਾਂ ਦੀ ਪਾਵਰ ਆ, ਜੋ ਮਰਜ਼ੀ। ਪਰ ਜੇ ਅਸੀਂ ਇੱਥੇ ਇਹ ਪੱਖ ਵੀ ਨਹੀਂ ਲੈਂਦੇ ਨਵਦੀਪ, ਦੇਖੋ ਹੋ ਸਕਦਾ ਸਹੀ ਹੋਵੇ, ਅਸੀਂ ਜਾਂ ਅੰਮ੍ਰਿਤਪਾਲ ਸਹੀ ਆ ਜਾਂ ਅੰਮ੍ਰਿਤਪਾਲ ਦੇ ਭਰਾ ਦੀ ਗੱਲ ਆ ਜਾਂ ਕਿੱਦਾਂ ਆ, ਉਹਦੇ ਘਰਦਿਆਂ ਨੂੰ ਯਕੀਨ ਕਰਵੇ, ਉਹਦੇ ਪਿਛਲੇ ਸਾਰੇ ਟੈਸਟ ਚੈੱਕ ਕੀਤੇ ਜਾਣ ਜਾਂ ਫੇਰ ਨਵੇਂ ਹੋਣ, ਤਾਂ ਉਹਦੀ ਕੱਲੀ ਪਰਸਨਲ ਗੱਲ ਹੁੰਦੀ ਆ, ਨਾ ਕਿ ਉਹਦੇ ਸਾਰੇ ਪਰਿਵਾਰ ਨੂੰ ਜਾਂ ਕੱਲੀ ਕੌਮ ਨੂੰ।
ਹੂੰ ਹੂੰ
ਜਾਂ ਇਹੀ ਦੱਸਣਾ, ਜੇ ਨੈਸ਼ਨਲ ਲੈਵਲ ਤੇ ਦੇਖਿਆ ਜਾਵੇ ਤਾਂ ਪੁਲਿਸ ਦੇ ਵਿੱਚ ਉੱਥੇ ਇਹ ਉਹਨਾਂ ਦਾ ਬਾਹਰ ਜਾਂਦਾ ਆ ਰੈਪੂਟੇਸ਼ਨ ਵੀ ਤੁਸੀਂ ਜਿਹੜੀਆਂ ਪੋਰਟਾਂ ਦੇ ਉੱਤੇ ਡਰੱਗ ਦੀ ਜਦੋਂ ਤੁਸੀਂ ਪਾਉਂਦੇ ਆ, ਕਿਹੜੀ ਕਿਹੜੀ ਪੋਰਟ ਤੇ ਕਿੰਨੇ ਲੱਖਾਂ ਕਰੋੜਾਂ ਦੀ ਡਰੱਗ ਫੜੀ ਗਈ ਆ, ਉਹਨਾਂ ਦਾ ਕੀ ਬਣਿਆ, ਕੋਈ ਕਿਤੇ ਜੱਗ ਜ਼ਾਹਰ ਹੋਇਆ, ਕਿੰਨੇ ਕਿੰਨੇ ਪੋਲੀਟੀਸ਼ੀਅਨ ਦੇ ਨਾਲ ਹੱਥ ਆ। ਉਧਰ ਪੁਲਿਸ ਨੂੰ ਪੁਲਿਸਿੰਗ ਨਹੀਂ ਵੀ ਨਹੀਂ ਕਰਨ ਦਿੰਦੀ ਇਹ ਪੋਲੀਟਿਕਸ ਤੁਹਾਡੀ, ਇਹਨਾਂ ਦੇ ਲੀਡਰ ਜਿਹੜੇ ਕੋਈ ਵੀ ਆ। ਪੁਰਾਣਾ ਇਤਿਹਾਸ ਦੇਖਿਆ ਜਾਵੇ, ਇਹ ਤਾਂ ਕਿਸੇ ਦੇ ਕੋਲੋਂ ਤੁਰੇ ਜਾਂਦੇ, ਕੋਈ ਜਿੰਨ ਕਦੀ ਕੋਈ ਚਿੜੀ ਨਹੀਂ ਮਾਰੀ ਹੁੰਦੀ, ਉਹ ਤੇ ਪਿਸਤੌਲ ਪਾਉਂਦੇ ਸੀ, ਕਦੀ ਕੁਛ ਕਰਦੇ, ਕਿਸੇ ਦੇ ਉੱਤੇ ਕੁਛ ਵੀ ਕਰ ਸਕਦੇ ਆ। ਪਰ ਅਸੀਂ ਇਹ ਨਹੀਂ ਕਹਿੰਦੇ, ਹੋ ਸਕਦਾ ਸਹੀ ਹੋਵੇ ਜੋ ਵੀ ਡਰਾਮਾ ਹੈਗਾ ਉਸ ਜੇ ਸਹੀ ਵੀ ਹੋਵੇ, ਪਰ ਉਹਦੀ ਬਣਦੀ ਸਜ਼ਾ ਉਹਦੇ ਭਰਾ ਤੱਕ ਰੱਖੋ, ਨਾ ਕਿ ਤੁਸੀਂ ਕਿਸੇ ਦੀ ਚੜ੍ਹਾਈ ਨੂੰ ਦੇਖ ਕੇ ਜੈਲਸ ਦੇ ਵਿੱਚ ਜਾਂ ਇੱਦਾਂ ਦੀ ਆਪਣੀ ਨੀਤੀਆਂ ਜਿਹੜੀਆਂ ਪੁਰਾਣੀਆਂ ਸੋ ਕਾਲਡ ਤੁਹਾਡਾ ਮੈਕੈਨਿਜ਼ਮ ਜਿਹੜਾ ਚੱਲਦਾ, ਡੀਪ ਟੂਲ ਜਿਹੜੇ ਤੁਸੀਂ ਬਣਾਏ ਹੋਏ ਆ ਕਿਸੇ ਨੂੰ ਬਦਨਾਮ ਦੀ ਕਰਨ ਲਈ ਜਾਂ ਸਿੱਖ ਕੌਮ ਨੂੰ ਜਾਂ ਕਿਸੇ ਵੀ ਕੌਮ ਕੋਈ ਵੀ ਹੋਵੇ ਉਹਨੂੰ ਬਦਨਾਮ ਕਰਨ ਦੀ ਖਾਤਰ ਇਦਾਂ ਦਾ ਉਪਰਾਲਾ ਇਹ ਲੱਗਦਾ। ਸਾਡੇ ਤਾਂ ਦੱਸਣ ਵਾਲਿਆਂ ਨੇ ਜ਼ਿਆਦਾਤਰ ਇਹੀ ਗੱਲ ਕੀਤੀ ਹੈ।
ਜੀ ਬਿਲਕੁਲ। ਕਰਨੈਲ ਸਿੰਘ ਜੀ, ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਦੇ ਨਾਲ ਕੋਈ ਹੋਰ ਸਾਂਝ ਪਾਉਣੀ ਚਾਹੋਗੇ?
ਹਾਂਜੀ, ਇੱਕ ਨਾ ਆਪਣੇ ਨਵਦੀਪ ਸਿੱਖ ਯੂਥ ਸਾਲਾਨਾ ਪ੍ਰੋਗਰਾਮ ਕਰਾਉਂਦੇ ਹੁੰਦੇ ਨਾ, ਤੇ ਉਹਦੇ ਨਾਲ ਸੰਬੰਧਿਤ ਸਾਡੀ ਖਬਰ ਹੈਗੀ ਆ ਬਈ ਉਹ ਇੱਕ 200 ਦੇ ਉੱਪਰ ਐਪਲੀਕੇਸ਼ਨ ਪਹੁੰਚ ਗਈਆਂ ਆ ਸਿੱਖ ਐਕਸੀਲੈਂਸ ਅਵਾਰਡ ਵਾਲੀਆਂ। ਉਹਦੀ ਜਿਹੜੀ ਹਾਂਜੀ 200 ਤੱਕ ਹੋ ਚੁੱਕੀ ਆ। 31 ਤਰੀਕ ਅਗਸਤ ਨੂੰ ਲਾਸਟ ਡੈਕਲੇਰੇਸ਼ਨ ਉਹਦੇ ਵਿੱਚ ਹੋਣੀ ਆ ਤੇ ਉਹਦੇ ਵਿੱਚ ਲੋਕੇਸ਼ਨ ਹੈਗੀ ਆ Shangri La Sydney, 170 Cumberland Street, Rocks, the Rocks, New South Wales 2000 Australia. ਉਹਦੀਆਂ ਟਿਕਟਾਂ ਤੁਸੀਂ ਖਰੀਦ ਸਕਦੇ ਆ। ਬਹੁਤ ਵਧੀਆ ਪ੍ਰੋਗਰਾਮ ਹੁੰਦਾ। ਉਹਨਾਂ ਦੇ ਪ੍ਰੈਜ਼ੀਡੈਂਟ ਵੱਲੋਂ ਉਹਨਾਂ ਸਾਰਿਆਂ ਨੂੰ ਬੇਨਤੀ ਸੀ ਕਿ ਡਰੈਸ ਕੋਡ ਬਲੈਕ ਟਾਈ ਹੁੰਦੀ ਆ, ਮਿਨਿਸਟਰ ਵੀ ਆਏ ਹੁੰਦੇ ਆ ਤੁਹਾਡੇ, ਪਾਰਕਿੰਗ is not included. ਤੇ ਉਹਦੇ ਤੁਸੀਂ ਜਿੰਨੇ ਵੀ ਸਾਡੇ ਐਕਸੀਲੈਂਸ ਜਿਹੜੇ ਜਿਹੜੇ ਫੀਲਡ ਦੇ ਆਪਾਂ ਦੱਸੇ ਸੀ, ਚਾਹੇ ਕਮਿਊਨਿਟੀ 'ਚ ਆ, ਖੇਡਾਂ 'ਚ ਆ, ਐਗਰੀਕਲਚਰ 'ਚ ਆ ਜਾਂ ਕਿਸੇ ਹੋਰ ਆ, ਜੰਗ ਆ ਜਾਂ ਕੋਈ ਲਿਟਰੇਰੀ ਆ, ਸਾਰਿਆਂ ਦਾ 2024 Australian Sikh Award of Excellence program ਬਹੁਤ ਹੀ ਵਧੀਆ ਤਰੀਕੇ ਨਾਲ ਕਰਦੇ ਆ ਉਹ, ਤੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਤੇ ਤੁਸੀਂ ਉਹਨਾਂ ਦੀਆਂ ਟਿਕਟਾਂ ਅਗਾਊਂ ਖਰੀਦ ਵੀ ਸਕਦੇ।
ਜੀ ਬਿਲਕੁਲ। ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਬੇਹੱਦ ਪਿਆਰ ਕਰਦੇ ਹੋ। ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਸ਼ੇਅਰ ਕੀਤਾ ਜਾਂਦਾ ਹੈ। ਕੋਸ਼ਿਸ਼ ਕਰਿਆ ਕਰੋ, ਜੇਕਰ ਤੁਸੀਂ ਕੋਈ ਵੀ ਜਾਣਾ ਆਸਟ੍ਰੇਲੀਆ ਦੇ ਵਿੱਚ ਪਹੁੰਚੇ ਹੋਏ ਹੋ ਜਾਂ ਫਿਰ ਉੱਥੇ ਜਾਣਾ ਚਾਹੁੰਦੇ ਹੋ, ਤੁਸੀਂ ਕਿਸੇ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਹੋ, ਤਾਂ ਤੁਸੀਂ ਡਾਇਰੈਕਟ ਕਰਨੈਲ ਸਿੰਘ ਜੀ ਨਾਲ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਜਿੰਨੀ ਵੀ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰਨਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।